ਕਿਸ ਰੰਗ ਦੀ ਬਿੰਦੀ ਨਾਲ ਔਰਤ ਦੀ ਜ਼ਿੰਦਗੀ ਦਾ ਸੁੱਖ ਚਲਾ ਜਾਂਦਾ ਹੈ? ਇੱਕ ਵਾਰ ਮਾਤਾ ਪਾਰਵਤੀ ਭਗਵਾਨ ਸ਼ਿਵ ਦੇ ਨਾਲ ਕੈਲਾਸ਼ ਪਰਬਤ ਤੇ ਬੈਠੇ ਹੋਏ ਸੀ। ਉੱਥੇ ਉਹਨਾਂ ਦੀ ਜ਼ਿੰਦਗੀ ਬਹੁਤ ਸੁਖੀ ਤੇ ਸ਼ਾਂਤ ਸੀ। ਪਰ ਇੱਕ ਦਿਨ ਮਾਤਾ ਪਾਰਵਤੀ ਦੇ ਮਨ ਵਿੱਚ ਇੱਕ ਸਵਾਲ ਆਉਂਦਾ ਹੈ। ਉਹ ਜਾਣਨਾ ਚਾਹੁੰਦੇ ਸੀ ਕਿ ਕਿਹੜਾ ਸ਼ਿੰਗਾਰ ਜਾਂ ਕਿਹੜੀ ਉਹ ਚੀਜ਼ ਹੁੰਦੀ ਹੈ ਜੋ ਇੱਕ ਔਰਤ ਦੀ ਜ਼ਿੰਦਗੀ 'ਚ ਮੁਸ਼ਕਲਾਂ ਨੂੰ ਸੱਦਾ ਦਿੰਦੀ ਹੈ। ਉਹ ਜਾਣਨਾ ਚਾਹੁੰਦੀ ਸੀ ਕਿ ਆਖਰ ਇਹੋ ਜਿਹਾ ਕੀ ਹੁੰਦਾ ਹੈ ਜੋ ਔਰਤਾਂ ਦੀ ਜ਼ਿੰਦਗੀ 'ਚ ਸੁੱਖ ਨੂੰ ਖਤਮ ਕਰ ਦਿੰਦਾ ਹੈ। ਇਸੇ ਬਾਰੇ 'ਚ ਉਹਨਾਂ ਨੇ ਭਗਵਾਨ ਸ਼ਿਵ ਤੋਂ ਇਹ ਪ੍ਰਸ਼ਨ ਕੀਤਾ ਸੀ ਤੇ ਕਿਹਾ, ਹੇ ਪ੍ਰਭੂ, ਮੈਂ ਤੁਹਾਡੇ ਤੋਂ ਇੱਕ ਖਾਸ ਪ੍ਰਸ਼ਨ ਪੁੱਛਣਾ ਚਾਹੁੰਦੀ ਹਾਂ। ਤੁਸੀਂ ਤ੍ਰਿਕਾਲਦਰਸ਼ੀ ਹੋ। ਤੁਸੀਂ ਹਰ ਜੀਵ ਦੇ ਸੁੱਖ ਦੁੱਖ ਦੇ ਕਾਰਨਾਂ ਨੂੰ ਜਾਣਦੇ ਹੋ। ਕਿਰਪਾ ਕਰਕੇ ਮੈਨੂੰ ਦੱਸੋ ਕਿ ਉਹ ਕਿਹੜਾ ਸ਼ਿੰਗਾਰ, ਕਿਹੜਾ ਕੱਪੜਾ ਜਾਂ ਗਹਿਣਾ ਹੈ ਜਿਸ ਨੂੰ ਪਾਉਣ ਤੇ ਇੱਕ ਔਰਤ ਦੀ ਜ਼ਿੰਦਗੀ ਵਿੱਚ ਦੁੱਖ ਆ ਜਾਂਦੇ ਹਨ। ਤਾਂ ਭਗਵਾਨ ਸ਼ਿਵ ਨੇ ਮੁਸਕਰਾਉਂਦੇ ਹੋਏ ਕਿਹਾ, ਦੇਵੀ ਪਾਰਵਤੀ, ਤੁਹਾਡਾ ਪ੍ਰਸ਼ਨ ਬਹੁਤ ਹੀ ਖਾਸ ਹੈ। ਇਸ ਪ੍ਰਸ਼ਨ ਦਾ ਉੱਤਰ ਸਿਰਫ ਇਹ ਕਹਿ ਕੇ ਦੇਣਾ ਸਹੀ ਨਹੀਂ ਹੋਵੇਗਾ ਕਿ ਕਿਹੜਾ ਸ਼ਿੰਗਾਰ ਔਰਤ ਦੀ ਜ਼ਿੰਦਗੀ 'ਚ ਮੁਸ਼ਕਲ ਦਾ ਕਾਰਨ ਬਣਦਾ ਹੈ। ਇਸ ਦੇ ਜਵਾਬ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਜਿਸ ਨੂੰ ਤੁਸੀਂ ਖੁਦ ਹੀ ਉਸ ਦੇ ਜਵਾਬ ਤੱਕ ਪਹੁੰਚ ਜਾਓਗੇ। ਭਗਵਾਨ ਸ਼ਿਵ ਮਾਤਾ ਪਾਰਵਤੀ ਨੂੰ ਇੱਕ ਕਹਾਣੀ ਸੁਣਾਉਂਦੇ ਹਨ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਵਿਸ਼ਾਲ ਤੇ ਬਹੁਤ ਹੀ ਖੁਸ਼ਹਾਲ ਰਾਜ ਹੁੰਦਾ ਸੀ, ਜਿੱਥੇ ਦਾ ਰਾਜਾ ਆਪਣੇ ਨਿਆਂ ਤੇ ਪ੍ਰਤਾਪ ਲਈ ਬਹੁਤ ਪ੍ਰਸਿੱਧ ਸੀ। ਇਸ ਰਾਜ ਦਾ ਨਾਮ ਸੀ ਅਸ਼ੋਕ ਨਗਰ ਤੇ ਇੱਥੋਂ ਦਾ ਰਾਜਾ ਧਰਮਸੈਨ ਬਹੁਤ ਹੀ ਬੁੱਧੀਮਾਨ, ਸਾਹਸੀ ਤੇ ਪਰਜਾ ਪਾਲਣ ਕਰਨ ਵਾਲਾ ਸੀ। ਉਸ ਦੇ ਰਾਜ ਵਿੱਚ ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਦੀ ਕੋਈ ਕਮੀ ਨਹੀਂ ਸੀ। ਪਰਜਾ ਆਪਣੇ ਰਾਜਾ ਨਾਲ ਬਹੁਤ ਪਿਆਰ ਕਰਦੀ ਸੀ, ਕਿਉਂਕਿ ਰਾਜਾ ਹਮੇਸ਼ਾ ਆਪਣੀ ਪਰਜਾ ਦੇ ਹਿੱਤਾਂ ਦਾ ਧਿਆਨ ਰੱਖਦਾ ਸੀ। ਇਸ ਰਾਜ ਦਾ ਇੱਕ ਮੰਤਰੀ ਸੀ ਜਿਸ ਦਾ ਨਾਮ ਸੀ ਵਾਸੂਦੇਵ। ਉਹ ਵੀ ਰਾਜਾ ਦੀ ਤਰ੍ਹਾਂ ਨਿਆਂ ਤੇ ਪਰਜਾ ਨਾਲ ਪਿਆਰ ਕਰਨ ਵਾਲਾ ਸੀ। ਉਹ ਰਾਜਾ ਦਾ ਬਚਪਨ ਤੋਂ ਦੋਸਤ ਸੀ ਤੇ ਦੋਨੇ ਇੱਕ ਦੂਜੇ ਦੇ ਵਿਸ਼ਵਾਸ ਪਾਤਰ ਸੀ। ਰਾਜਾ ਧਰਮਸੈਨ ਤੇ ਮੰਤਰੀ ਵਾਸੂਦੇਵ ਦੇ ਸੰਬੰਧ ਨਾ ਸਿਰਫ ਸ਼ਾਸਕ ਤੱਕ ਸੀ, ਬਲਕਿ ਉਹਨਾਂ ਵਿੱਚ ਬਹੁਤ ਗੂੜ੍ਹੀ ਦੋਸਤੀ ਵੀ ਸੀ। ਰਾਜਾ ਤੇ ਮੰਤਰੀ ਦੋਨੋਂ ਹੀ ਬਚਪਨ ਤੋਂ ਇਕੱਠੇ ਖੇਡਦੇ ਸੀ। ਰਾਜਾ ਤੇ ਮੰਤਰੀ ਦੋਵਾਂ ਨੇ ਆਪਣੇ ਆਪਣੇ ਬੱਚਿਆਂ ਨੂੰ ਵੀ ਉਸੇ ਤਰ੍ਹਾਂ ਇੱਕ ਦੂਜੇ ਦੀ ਦੋਸਤੀ ਦੇ ਧਾਗੇ ਵਿੱਚ ਬੰਨ੍ਹ ਰੱਖਿਆ ਸੀ। ਰਾਜਾ ਧਰਮਸੈਨ ਦਾ ਇੱਕ ਪੁੱਤ ਸੀ ਜਿਸ ਦਾ ਨਾਮ ਸੀ ਰਾਜਕੁਮਾਰ ਆਰਿਆਵਰਧਨ। ਉਹ ਸਰੀਰਕ ਪੱਖੋਂ ਤੇ ਮਾਨਸਿਕ ਪੱਖੋਂ ਬਹੁਤ ਤਾਕਤਵਰ ਸੀ। ਆਪਣੇ ਪਿਓ ਦੀ ਤਰ੍ਹਾਂ ਉਹ ਵੀ ਪ੍ਰਜਾ ਪਾਲਕ ਤੇ ਨਿਆਂ ਨੂੰ ਪਿਆਰ ਕਰਨ ਵਾਲਾ ਸੀ। ਦੂਜੇ ਪਾਸੇ ਮੰਤਰੀ ਵਾਸੂਦੇਵ ਦਾ ਪੁੱਤ ਸੂਰਿਆਕਾਂਤ ਸੀ, ਜੋ ਬਹੁਤ ਹੀ ਬੁੱਧੀਮਾਨ, ਨਿਡਰ ਤੇ ਹਿੰਮਤੀ ਸੀ।
ਰਾਜਕੁਮਾਰ ਆਰਿਆਵਰਧਨ ਤੇ ਸੂਰਿਆਕਾਂਤ ਦੀ ਦੋਸਤੀ ਵੀ ਆਪਣੇ ਪਿਓ ਦੀ ਤਰ੍ਹਾਂ ਸੱਚੀ ਤੇ ਅਟੁੱਟ ਸੀ। ਸਮਾਂ ਬੀਤਦਾ ਗਿਆ। ਇੱਕ ਦਿਨ ਰਾਜਾ ਤੇ ਮੰਤਰੀ ਨੇ ਫੈਸਲਾ ਲਿਆ ਕਿ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਰਾਜ ਪ੍ਰਬੰਧਨ ਦੇ ਅਸਲ ਅਨੁਭਵ ਦਾ ਹਿੱਸਾ ਬਣਾਉਣਾ ਚਾਹੀਦਾ ਹੈ। ਉਹਨਾਂ ਨੇ ਦੋਨਾਂ ਨੂੰ ਰਾਜ ਦੀਆਂ ਖਾਸ ਜ਼ਿੰਮੇਵਾਰੀਆਂ ਸੌਂਪਣੀਆਂ ਸ਼ੁਰੂ ਕਰ ਦਿੱਤੀਆਂ। ਇਸੇ ਦੇ ਨਾਲ ਸ਼ਿਕਾਰ ਖੇਡਣਾ, ਯੁੱਧ ਅਭਿਆਸ ਕਰਨਾ ਤੇ ਰਾਜ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਘੁੰਮ ਕੇ ਉੱਥੇ ਦੇ ਹਾਲਾਤ ਸਮਝਣ ਲਈ ਭੇਜਣ ਲੱਗੇ। ਇੱਕ ਦਿਨ ਦੋਨਾਂ ਨੇ ਸ਼ਿਕਾਰ ਖੇਡਣ ਦੀ ਯੋਜਨਾ ਬਣਾਈ। ਦੋਵਾਂ ਨੇ ਆਪਣੇ ਘੋੜਿਆਂ ਨੂੰ ਸਜਾਇਆ ਤੇ ਜੰਗਲ ਵੱਲ ਚੱਲ ਪਏ। ਜੰਗਲ ਬਹੁਤ ਸੰਘਣਾ ਤੇ ਰਹੱਸਮਈ ਸੀ। ਜਿਵੇਂ-ਜਿਵੇਂ ਉਹ ਸੰਘਣੇ ਜੰਗਲ ਵਿੱਚ ਜਾਂਦੇ ਗਏ, ਉਹਨਾਂ ਨੂੰ ਕਈ ਵਿਚਿੱਤਰ ਦ੍ਰਿਸ਼ ਦੇਖਣ ਨੂੰ ਮਿਲਦੇ ਗਏ। ਪਰ ਉਹ ਦੋਵੇਂ ਨਿਡਰ ਸਨ। ਉਹਨਾਂ ਲਈ ਸ਼ਿਕਾਰ ਦਾ ਅਨੁਭਵ ਹਰ ਵਾਰ ਇੱਕ ਨਵੇਂ ਹਿੰਮਤ ਭਰੇ ਅਭਿਆਨ ਵਰਗਾ ਹੁੰਦਾ ਸੀ। ਪਰ ਇਸ ਵਾਰ ਉਹ ਇੰਨੇ ਸੰਘਣੇ ਜੰਗਲ ਵਿੱਚ ਚਲੇ ਗਏ ਕਿ ਸ਼ਾਮ ਹੁੰਦੇ-ਹੁੰਦੇ ਉਹਨਾਂ ਨੂੰ ਇਹ ਸਮਝ ਨਹੀਂ ਆਇਆ ਕਿ ਉਹ ਕਿੰਨੀ ਦੂਰ ਆ ਚੁੱਕੇ ਹਨ। ਹੌਲੀ-ਹੌਲੀ ਹਨੇਰਾ ਵਧਣ ਲੱਗਿਆ ਤੇ ਜੰਗਲ ਦੀ ਦੁਨੀਆ ਭਿਆਨਕ ਰੂਪ ਧਾਰਨ ਕਰਨ ਲੱਗੀ। ਦੋਵਾਂ ਨੇ ਫੈਸਲਾ ਲਿਆ ਕਿ ਰਾਤ ਜੰਗਲ ਵਿੱਚ ਹੀ ਬਿਤਾਈ ਜਾਵੇਗੀ। ਜਦੋਂ ਉਹ ਇੱਕ ਵੱਡੇ ਦਰਖਤ ਦੇ ਹੇਠਾਂ ਆਰਾਮ ਕਰਨ ਲਈ ਰੁਕੇ ਤਾਂ ਉਹਨਾਂ ਨੂੰ ਕੁਝ ਦੂਰੀ ਤੇ ਇੱਕ ਤੇਜ਼ ਚਮਕ ਦਿਖਾਈ ਦਿੱਤੀ। ਉਹ ਰੋਸ਼ਨੀ ਇੰਨੀ ਅਦਭੁਤ ਤੇ ਮੋਹਕ ਸੀ ਕਿ ਦੋਵੇਂ ਦੋਸਤ ਉਸ ਵੱਲ ਖਿੱਚੇ ਚਲੇ ਗਏ। ਜਿਵੇਂ ਹੀ ਉਹ ਉਸ ਜਗ੍ਹਾ ਤੇ ਪਹੁੰਚੇ, ਉਹਨਾਂ ਦੇ ਸਾਹਮਣੇ ਜੋ ਦ੍ਰਿਸ਼ ਸੀ, ਉਹ ਭਿਆਨਕ ਤੇ ਰੋਮਾਂਚਕ ਸੀ। ਭਗਵਾਨ ਸ਼ਿਵ ਨੇ ਇਸ ਰਹੱਸਮਈ ਦ੍ਰਿਸ਼ ਦਾ ਵਿਸਤਾਰ ਕਰਦੇ ਹੋਏ ਕਿਹਾ, ਦੇਵੀ। ਜਦੋਂ ਉਹ ਉਸ ਰੋਸ਼ਨੀ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਉੱਥੇ ਇੱਕ ਬਹੁਤ ਹੀ ਭਿਆਨਕ ਤੇ ਵੱਡਾ ਸੱਪ ਆਪਣੀ ਮਣੀ ਦੇ ਨਾਲ ਫੁਕਾਰਦਾ ਹੋਇਆ ਘੁੰਮ ਰਿਹਾ ਸੀ। ਉਹ ਸੱਪ ਇੰਨਾ ਵੱਡਾ ਸੀ ਕਿ ਉਸ ਦੀਆਂ ਅੱਖਾਂ ਵਿੱਚ ਅੱਗ ਚਮਕ ਰਹੀ ਸੀ ਤੇ ਉਸ ਦੀ ਮਣੀ ਵਿੱਚੋਂ ਇੰਨੀ ਤੇਜ਼ ਰੋਸ਼ਨੀ ਨਿਕਲ ਰਹੀ ਸੀ ਕਿ ਚਾਰੇ ਪਾਸੇ ਦਾ ਹਨੇਰਾ ਦੂਰ ਹੋ ਗਿਆ ਸੀ। ਮੰਤਰੀ ਦਾ ਪੁੱਤ, ਜੋ ਕਿ ਬਹੁਤ ਹੀ ਬੁੱਧੀਮਾਨ ਸੀ, ਉਸਨੇ ਰਾਜਕੁਮਾਰ ਨੂੰ ਕਿਹਾ, ਦੋਸਤ, ਇਹ ਸੱਪ ਬਹੁਤ ਹੀ ਸ਼ਕਤੀਸ਼ਾਲੀ ਹੈ ਤੇ ਇਸ ਦੀ ਮਣੀ ਕਰਕੇ ਇਸ ਨੂੰ ਮਾਰਨਾ ਬਹੁਤ ਹੀ ਮੁਸ਼ਕਲ ਹੈ। ਸਾਨੂੰ ਇਸ ਨੂੰ ਮਾਰਨ ਲਈ ਇਸ ਦੀ ਮਣੀ ਨੂੰ ਪਹਿਲਾਂ ਕਿਸੇ ਤਰ੍ਹਾਂ ਢੱਕਣਾ ਹੋਵੇਗਾ, ਤਾਂ ਹੀ ਅਸੀਂ ਇਸ ਤੇ ਜਿੱਤ ਹਾਸਲ ਕਰ ਸਕਾਂਗੇ। ਰਾਜਕੁਮਾਰ ਨੇ ਕਿਹਾ, ਮੈਨੂੰ ਤੇਰੀ ਯੋਜਨਾ ਠੀਕ ਲੱਗਦੀ ਹੈ, ਪਰ ਸਾਨੂੰ ਇਸ ਤੇ ਜਿੱਤ ਹਾਸਲ ਕਰਨ ਲਈ ਕਿਸ ਤਰ੍ਹਾਂ ਦੀ ਯੋਜਨਾ ਬਣਾਉਣੀ ਹੋਵੇਗੀ? ਦੋਵਾਂ ਦੋਸਤਾਂ ਨੇ ਥੋੜ੍ਹੀ ਦੂਰੀ ਤੇ ਜੋ ਤਲਾਬ ਸੀ, ਉਸ ਦੀ ਗਿੱਲੀ ਮਿੱਟੀ ਲਿਆ ਕੇ ਉਸ ਦੀ ਮਣੀ ਨੂੰ ਢੱਕ ਦਿੱਤਾ। ਜਿਵੇਂ ਹੀ ਮਣੀ ਮਿੱਟੀ ਦੇ ਹੇਠਾਂ ਨੱਪੀ ਗਈ, ਚਾਰੇ ਪਾਸੇ ਹਨੇਰਾ ਛਾ ਗਿਆ। ਹੁਣ ਸੱਪ, ਜੋ ਆਪਣੀ ਮਣੀ ਦੀ ਰੋਸ਼ਨੀ ਕਰਕੇ ਇੰਨਾ ਤਾਕਤਵਰ ਸੀ, ਉਹ ਸੱਪ ਹਨੇਰੇ 'ਚ ਵਿਆਕੁਲ ਹੋ ਗਿਆ ਤੇ ਇੱਧਰ-ਉੱਧਰ ਫੁਕਾਰੇ ਮਾਰਨ ਲੱਗਿਆ।
ਪਰ ਹੁਣ ਉਸ ਦੀ ਤਾਕਤ ਘਟ ਚੁੱਕੀ ਸੀ, ਤਾਂ ਦੋਵਾਂ ਨੇ ਤਲਵਾਰ ਕੱਢ ਕੇ ਉਸ ਸੱਪ ਦੇ ਉੱਪਰ ਹਮਲਾ ਕਰ ਦਿੱਤਾ ਤੇ ਉਸ ਨੂੰ ਮਾਰ ਦਿੱਤਾ। ਸੱਪ ਦੀ ਮੌਤ ਤੋਂ ਬਾਅਦ ਉਹਨਾਂ ਨੇ ਮਨੀ ਚੱਕੀ ਤੇ ਆਪਣੇ ਨਾਲ ਰੱਖ ਲਈ। ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਇਹ ਮਨੀ ਉਹਨਾਂ ਦੇ ਭਵਿੱਖ ਵਿੱਚ ਕਿਸ ਤਰ੍ਹਾਂ ਕੰਮ ਆਵੇਗੀ, ਪਰ ਉਹਨਾਂ ਨੇ ਇਸ ਨੂੰ ਇੱਕ ਖਾਸ ਚੀਜ਼ ਸਮਝ ਕੇ ਆਪਣੇ ਕੋਲ ਰੱਖ ਲਿਆ। ਭਗਵਾਨ ਸ਼ਿਵ ਨੇ ਅੱਗੇ ਦੱਸਿਆ, ਅਗਲੀ ਸਵੇਰ ਜਦੋਂ ਦੋਵੇਂ ਦੋਸਤ ਜੰਗਲ ਵਿੱਚ ਇੱਧਰ-ਉੱਧਰ ਘੁੰਮ ਰਹੇ ਸੀ ਤਾਂ ਉਹਨਾਂ ਨੇ ਇੱਕ ਬਹੁਤ ਹੀ ਸੋਹਣਾ ਦ੍ਰਿਸ਼ ਦੇਖਿਆ। ਉਹਨਾਂ ਨੇ ਦੇਖਿਆ ਕਿ ਸਾਹਮਣੇ ਇੱਕ ਵਿਸ਼ਾਲ ਸਰੋਵਰ ਹੈ, ਜਿਸ ਦੇ ਚਾਰੇ ਪਾਸੇ ਰੰਗ-ਬਿਰੰਗੇ ਫੁੱਲ ਖਿੜੇ ਹੋਏ ਸੀ ਤੇ ਬਹੁਤ ਹੀ ਸੋਹਣੇ ਲੱਗ ਰਹੇ ਸੀ। ਪਰ ਨਾਲ ਹੀ ਇੱਕ ਹੋਰ ਦ੍ਰਿਸ਼ ਸੀ ਜੋ ਉਹਨਾਂ ਦੇ ਮਨ ਨੂੰ ਪਿਘਲਾ ਗਿਆ। ਸਰੋਵਰ ਦੇ ਕਿਨਾਰੇ ਇੱਕ ਕੁੜੀ ਬੈਠੀ ਸੀ ਜੋ ਫੁੱਟ-ਫੁੱਟ ਕੇ ਰੋ ਰਹੀ ਸੀ। ਕੁੜੀ ਬਹੁਤ ਹੀ ਸੋਹਣੀ ਸੀ, ਪਰ ਉਸਦੇ ਚਿਹਰੇ ਤੇ ਬਹੁਤ ਵੱਡਾ ਦੁੱਖ ਛਾਇਆ ਹੋਇਆ ਸੀ। ਰਾਜਕੁਮਾਰ ਤੇ ਮੰਤਰੀ ਦਾ ਪੁੱਤ ਉਸੇ ਵੇਲੇ ਉਸਦੇ ਕੋਲ ਪਹੁੰਚ ਗਏ ਤੇ ਬੋਲੇ, ਦੇਵੀ, ਤੁਸੀਂ ਇੰਨੀ ਸੋਹਣੀ ਫੁਲਵਾੜੀ 'ਚ ਇੰਨੇ ਦੁਖੀ ਕਿਉਂ ਹੋ? ਤੁਹਾਡਾ ਦੁੱਖ ਸਾਡੇ ਮਨ ਨੂੰ ਵਿਆਕੁਲ ਕਰ ਰਿਹਾ ਹੈ। ਕਿਰਪਾ ਕਰਕੇ ਸਾਨੂੰ ਆਪਣਾ ਦੁੱਖ ਦੱਸੋ। ਰਾਜਕੁਮਾਰ ਤੇ ਮੰਤਰੀ ਦੇ ਬੇਟੇ ਨੇ ਜਦ ਉਸ ਰੋਂਦੀ ਹੋਈ ਕੁੜੀ ਨਾਲ ਗੱਲ ਕੀਤੀ ਤਾਂ ਉਹ ਹੌਲੀ ਦੇਣੇ ਬੋਲੀ, ਮੈਂ ਇੱਕ ਰਾਜਾ ਦੀ ਧੀ ਹਾਂ। ਮੇਰੇ ਮਾਪੇ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਨੂੰ ਇੱਕ ਵੱਡੇ ਭਿਆਨਕ ਸੱਪ ਨੇ ਡੰਗ ਲਿਆ ਹੈ, ਜਿਸ ਨਾਲ ਉਹਨਾਂ ਦੀ ਮੌਤ ਹੋ ਗਈ। ਉਹ ਸੱਪ ਬਹੁਤ ਹੀ ਤਾਕਤਵਰ ਤੇ ਘਾਤਕ ਸੀ ਤੇ ਹੁਣ ਮੇਰੀ ਵਾਰੀ ਹੈ। ਮੈਂ ਇਸ ਸਰੋਵਰ ਦੇ ਕਿਨਾਰੇ ਬੈਠੀ ਹਾਂ ਕਿਉਂਕਿ ਅੱਜ ਉਹੀ ਸੱਪ ਮੈਨੂੰ ਮਾਰਨ ਲਈ ਆਵੇਗਾ। ਮੈਂ ਹੁਣ ਬਚ ਨਹੀਂ ਸਕਾਂਗੀ, ਇਹੀ ਮੇਰੀ ਬਦਕਿਸਮਤੀ ਹੈ, ਇਸ ਲਈ ਮੈਂ ਰੋ ਰਹੀ ਹਾਂ। ਰਾਜਕੁਮਾਰ ਦੇ ਸ਼ਬਦ ਸੁਣ ਕੇ ਦੋਵਾਂ ਦੋਸਤਾਂ ਨੂੰ ਬਹੁਤ ਦੁੱਖ ਹੁੰਦਾ ਹੈ ਤੇ ਉਹਨਾਂ ਨੇ ਉਸ ਨੂੰ ਕਿਹਾ, ਦੇਵੀ, ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ। ਕੱਲ੍ਹ ਰਾਤ ਅਸੀਂ ਉਸ ਭਿਆਨਕ ਸੱਪ ਨੂੰ ਮਾਰ ਦਿੱਤਾ ਹੈ। ਹੁਣ ਉਹ ਤੁਹਾਡੇ ਤੱਕ ਨਹੀਂ ਆਵੇਗਾ ਕਿਉਂਕਿ ਉਹ ਸੱਪ ਹੁਣ ਜਿਉਂਦਾ ਨਹੀਂ ਹੈ ਤੇ ਹੁਣ ਤੁਹਾਨੂੰ ਕੋਈ ਨੁਕਸਾਨ ਵੀ ਨਹੀਂ ਪਹੁੰਚਾ ਸਕਦਾ। ਇਹ ਸੁਣਦੇ ਹੀ ਰਾਜਕੁਮਾਰੀ ਦਾ ਚਿਹਰਾ ਹੈਰਾਨੀ ਤੇ ਖੁਸ਼ੀ ਨਾਲ ਖਿੜ ਉੱਠਿਆ। ਉਸਨੇ ਕਿਹਾ, ਤੁਸੀਂ ਸੱਚੀ ਮੁੱਚੀ ਸੱਪ ਨੂੰ ਮਾਰ ਦਿੱਤਾ ਹੈ। ਇਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਤੁਸੀਂ ਨਾ ਸਿਰਫ ਮੇਰਾ ਬਲਕਿ ਮੇਰੇ ਪਰਿਵਾਰ ਦਾ ਵੀ ਬਦਲਾ ਲੈ ਲਿਆ। ਤੁਸੀਂ ਮੇਰੇ ਲਈ ਦੇਵਤਾ ਦੇ ਸਮਾਨ ਹੋ। ਕਿਰਪਾ ਕਰਕੇ ਤੁਸੀਂ ਮੇਰੇ ਮਹਿਲ ਵਿੱਚ ਆ ਕੇ ਮੇਰੇ ਮਹਿਮਾਨ ਬਣੋ। ਮੈਂ ਤੁਹਾਡਾ ਇਹ ਉਪਕਾਰ ਜ਼ਿੰਦਗੀ ਭਰ ਨਹੀਂ ਭੁੱਲਾਂਗੀ। ਰਾਜਕੁਮਾਰ ਤੇ ਮੰਤਰੀ ਦੇ ਬੇਟੇ ਨੇ ਰਾਜਕੁਮਾਰੀ ਦੇ ਸੱਦੇ ਨੂੰ ਸਵੀਕਾਰ ਕਰ ਲਿਆ ਤੇ ਉਸ ਦੇ ਨਾਲ ਮਹਿਲ ਦੇ ਅੰਦਰ ਚਲੇ ਗਏ। ਜਦੋਂ ਉਹ ਮਹਿਲ ਵਿੱਚ ਪਹੁੰਚੇ ਤਾਂ ਉੱਥੇ ਉਹਨਾਂ ਦਾ ਸਵਾਗਤ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਮਹਿਲ ਬਹੁਤ ਵੱਡਾ ਤੇ ਸੋਹਣਾ ਬਣਿਆ ਹੋਇਆ ਸੀ।
ਰਾਜਕੁਮਾਰੀ ਨੇ ਉਹਨਾਂ ਦੋਵਾਂ ਲਈ ਹਰ ਤਰ੍ਹਾਂ ਦੇ ਸੁੱਖ ਸਾਧਨ ਦੀ ਵਿਵਸਥਾ ਕਰ ਦਿੱਤੀ। ਉਹ ਦੋਵੇਂ ਹੁਣ ਮਹਿਲ ਵਿੱਚ ਚੈਨ ਨਾਲ ਰਹਿ ਰਹੇ ਸੀ ਤੇ ਦਿਨ ਵਿੱਚ ਸ਼ਿਕਾਰ ਖੇਡਣ ਜਾਇਆ ਕਰਦੇ ਸੀ। ਰਾਜਕੁਮਾਰੀ ਵੀ ਹੁਣ ਮਹਿਲ ਵਿੱਚ ਬੜੀ ਹੀ ਖੁਸ਼ੀ ਨਾਲ ਰਹਿ ਰਹੀ ਸੀ, ਕਿਉਂਕਿ ਉਹ ਜਾਣਦੀ ਸੀ ਕਿ ਹੁਣ ਉਸਨੂੰ ਕਿਸੇ ਸੱਪ ਤੋਂ ਖਤਰਾ ਨਹੀਂ ਹੈ। ਹੌਲੀ-ਹੌਲੀ ਰਾਜਕੁਮਾਰੀ ਤੇ ਰਾਜਕੁਮਾਰ ਦੇ ਵਿੱਚ ਪ੍ਰੇਮ ਹੋਣ ਲੱਗਿਆ। ਉਹਨਾਂ ਦੀ ਦੋਸਤੀ ਪਿਆਰ ਵਿੱਚ ਬਦਲ ਗਈ ਤੇ ਰਾਜਕੁਮਾਰ ਤੇ ਰਾਜਕੁਮਾਰੀ ਨੇ ਇੱਕ ਦੂਜੇ ਨਾਲ ਵਿਆਹ ਕਰ ਲਿਆ। ਤੇ ਵਿਆਹ ਤੋਂ ਬਾਅਦ ਰਾਜਕੁਮਾਰੀ ਤੇ ਰਾਜਕੁਮਾਰ ਉਸੇ ਜੰਗਲ ਦੇ ਮਹਿਲ ਵਿੱਚ ਰਹਿਣ ਲੱਗੇ। ਉਹਨਾਂ ਦੀ ਜ਼ਿੰਦਗੀ ਬੜੀ ਹੀ ਸੁਖਦ ਦਿਖਾਈ ਦੇ ਰਹੀ ਸੀ, ਪਰ ਕੁਝ ਸਮਾਂ ਬਾਅਦ ਰਾਜਕੁਮਾਰੀ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਬਦਲਾਵ ਆਉਂਦਾ ਹੈ, ਜਿਸ ਨੇ ਉਸ ਦੀਆਂ ਖੁਸ਼ੀਆਂ ਨੂੰ ਖਤਮ ਕਰ ਦਿੱਤਾ। ਰਾਜਕੁਮਾਰੀ ਨੂੰ ਸ਼ਿੰਗਾਰ ਕਰਨ ਦਾ ਬੜਾ ਸ਼ੌਂਕ ਸੀ। ਉਹ ਹਰ ਰੋਜ਼ ਨਵੇਂ-ਨਵੇਂ ਗਹਿਣੇ ਤੇ ਨਵੇਂ-ਨਵੇਂ ਕੱਪੜੇ ਪਾਉਂਦੀ ਸੀ। ਉਸ ਨੂੰ ਤਰ੍ਹਾਂ-ਤਰ੍ਹਾਂ ਦੀਆਂ ਬਿੰਦੀਆਂ ਲਗਾਉਣ ਦਾ ਬੜਾ ਸ਼ੌਂਕ ਸੀ। ਇੱਕ ਦਿਨ ਉਸਨੇ ਆਪਣੇ ਮੱਥੇ ਤੇ ਕਾਲੀ ਬਿੰਦੀ ਲਾਈ। ਉਸ ਨੂੰ ਇਹ ਨਹੀਂ ਪਤਾ ਸੀ ਕਿ ਕਾਲੀ ਬਿੰਦੀ ਉਸਦੀ ਜ਼ਿੰਦਗੀ 'ਚ ਮੁਸ਼ਕਲਾਂ ਦਾ ਕਾਰਨ ਬਣ ਸਕਦੀ ਹੈ। ਜਿਸ ਦਿਨ ਉਸਨੇ ਕਾਲੀ ਬਿੰਦੀ ਲਾਈ, ਉਸੇ ਦਿਨ ਜਦੋਂ ਉਹ ਸਰੋਵਰ ਵਿੱਚ ਇਸ਼ਨਾਨ ਕਰਨ ਗਈ ਤਾਂ ਇੱਕ ਸ਼ਿਕਾਰੀ ਰਾਜਕੁਮਾਰ ਉੱਥੇ ਪਾਣੀ ਪੀਣ ਲਈ ਆਇਆ। ਸ਼ਿਕਾਰੀ ਰਾਜਕੁਮਾਰ ਨੇ ਰਾਜਕੁਮਾਰੀ ਨੂੰ ਇਸ਼ਨਾਨ ਕਰਦੇ ਹੋਏ ਦੇਖਿਆ ਤਾਂ ਉਸ ਦੀ ਸੁੰਦਰਤਾ ਦੇਖ ਕੇ ਹੈਰਾਨ ਹੋ ਗਿਆ ਤੇ ਬੇਹੋਸ਼ ਹੋ ਕੇ ਡਿੱਗ ਪਿਆ। ਜਦ ਉਸ ਨੂੰ ਹੋਸ਼ ਆਇਆ ਤਾਂ ਉਸਨੇ ਚਾਰੇ ਪਾਸੇ ਰਾਜਕੁਮਾਰੀ ਨੂੰ ਲੱਭਿਆ, ਪਰ ਉਹ ਉੱਥੇ ਨਹੀਂ ਰਹੀ ਸੀ। ਉਹ ਇਸ ਘਟਨਾ ਨਾਲ ਇੰਨਾ ਪਾਗਲ ਜਿਹਾ ਹੋ ਗਿਆ ਕਿ ਦਿਨ ਰਾਤ ਉਸੇ ਰਾਜਕੁਮਾਰੀ ਬਾਰੇ ਸੋਚਣ ਲੱਗਿਆ। ਉਸ ਦਾ ਪਿਤਾ, ਜੋ ਉਸ ਰਾਜ ਦਾ ਰਾਜਾ ਸੀ, ਉਹ ਵੀ ਹੈਰਾਨ ਹੋ ਗਿਆ। ਰਾਜਾ ਨੇ ਆਪਣੇ ਰਾਜ 'ਚ ਘੋਸ਼ਣਾ ਕਰਵਾਈ ਕਿ ਜੋ ਵੀ ਉਸਦੇ ਪੁੱਤ ਦਾ ਪਾਗਲਪਨ ਦੂਰ ਕਰ ਦੇਵੇਗਾ, ਉਸ ਨੂੰ ਅੱਧਾ ਰਾਜ ਤੇ ਉਸਦੀ ਧੀ ਨਾਲ ਵਿਆਹ ਕੀਤਾ ਜਾਵੇਗਾ। ਇਹ ਸੂਚਨਾ ਸੁਣ ਕੇ ਇੱਕ ਬੁੱਢੀ ਔਰਤ, ਜਿਸ ਦਾ ਇੱਕ ਪਾਗਲ ਪੁੱਤ ਸੀ, ਉਸਨੇ ਸੋਚਿਆ ਕਿ ਇਹ ਮੌਕਾ ਉਸਦੇ ਪੁੱਤ ਲਈ ਸਹੀ ਸਾਬਤ ਹੋ ਸਕਦਾ ਹੈ। ਇਹ ਸੋਚ ਕੇ ਉਹ ਰਾਜਾ ਦੇ ਦਰਬਾਰ ਵਿੱਚ ਪਹੁੰਚੀ ਤੇ ਬੋਲੀ, "ਮਹਾਰਾਜ, ਮੈਂ ਤੁਹਾਡੇ ਪੁੱਤ ਦਾ ਪਾਗਲਪਨ ਠੀਕ ਕਰ ਸਕਦੀ ਹਾਂ, ਪਰ ਇਸ ਦੇ ਲਈ ਮੈਨੂੰ ਕੁਝ ਸਿਪਾਹੀਆਂ ਤੇ ਜਾਣਕਾਰੀ ਦੀ ਲੋੜ ਹੋਵੇਗੀ ਕਿ ਤੁਹਾਡਾ ਪੁੱਤ ਕਿੱਥੇ-ਕਿੱਥੇ ਸ਼ਿਕਾਰ ਖੇਡਣ ਗਿਆ।" ਰਾਜਾ ਉਸ ਬੁੱਢੀ ਔਰਤ ਨਾਲ ਆਪਣੇ ਸਿਪਾਹੀਆਂ ਨੂੰ ਜੰਗਲ ਭੇਜ ਦਿੰਦਾ ਹੈ ਤਾਂ ਜੋ ਉਹ ਉਸ ਥਾਂ ਦਾ ਪਤਾ ਲਗਾ ਸਕਣ ਜਿੱਥੇ ਉਹਨਾਂ ਦਾ ਪੁੱਤ ਪਾਗਲ ਹੋਇਆ ਸੀ। ਜਦੋਂ ਜਗ੍ਹਾ ਤੇ ਪਹੁੰਚੇ ਤਾਂ ਉਹ ਬੁੱਢੀ ਔਰਤ ਨੇ ਉਸੇ ਵੇਲੇ ਸਮਝ ਲਿਆ ਕਿ ਇਹ ਉਹੀ ਸੋਹਣੀ ਕੁੜੀ ਹੈ ਜਿਸ ਨੇ ਰਾਜਾ ਦੇ ਪੁੱਤ ਨੂੰ ਪਾਗਲ ਕਰ ਦਿੱਤਾ ਹੈ।
ਉਹਨਾਂ ਨੇ ਯੋਜਨਾ ਬਣਾਈ ਕਿ ਰਾਜਕੁਮਾਰੀ ਨੂੰ ਬੰਦੀ ਬਣਾ ਕੇ ਮਹਿਲ ਲਿਜਾਇਆ ਜਾਵੇ ਤਾਂ ਜੋ ਰਾਜਾ ਦਾ ਪੁੱਤ ਠੀਕ ਹੋ ਸਕੇ। ਬੁੱਢੀ ਨੇ ਰਾਜਕੁਮਾਰੀ ਦੇ ਕੋਲ ਜਾ ਕੇ ਮਿੱਠੀ ਆਵਾਜ਼ 'ਚ ਕਿਹਾ, ਧੀਏ, ਤੂੰ ਰੋਜ਼ ਇੱਥੇ ਇਸ਼ਨਾਨ ਕਰਨ ਆਉਂਦੀ ਹੈ, ਪਰ ਮੈਂ ਤੇਰੇ ਨਾਲ ਕਦੇ ਗੱਲ ਨਹੀਂ ਕੀਤੀ। ਤੂੰ ਮੇਰੇ ਨਾਲ ਥੋੜ੍ਹੀ ਦੇਰ ਬੈਠੇਂਗੀ? ਮੈਂ ਇੱਥੇ ਇਕੱਲੀ ਰਹਿੰਦੀ ਹਾਂ ਤੇ ਤੇਰੇ ਨਾਲ ਗੱਲ ਕਰਕੇ ਮੈਨੂੰ ਚੰਗਾ ਲੱਗੇਗਾ। ਰਾਜਕੁਮਾਰੀ, ਜੋ ਹਮੇਸ਼ਾ ਦੂਜਿਆਂ ਦੀ ਮਦਦ ਕਰਨ ਨੂੰ ਤਿਆਰ ਰਹਿੰਦੀ ਸੀ, ਬੁੱਢੀ ਦੇ ਨਾਲ ਬੈਠ ਗਈ ਤੇ ਉਸ ਨਾਲ ਕੁਝ ਦੇਰ ਗੱਲਾਂ ਕਰਦੀ ਰਹੀ। ਜਦ ਰਾਜਕੁਮਾਰੀ ਜਾਣ ਲੱਗੀ ਤਾਂ ਬੁੱਢੀ ਨੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਤੇ ਉਹ ਜ਼ਬਰਦਸਤੀ ਰਾਜਕੁਮਾਰੀ ਨੂੰ ਫੜ ਕੇ ਮਹਿਲ ਲੈ ਗਏ। ਮਹਿਲ 'ਚ ਪਹੁੰਚਦੇ ਹੀ ਰਾਜਕੁਮਾਰੀ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਉਹ ਬੜੀ ਦੁਖੀ ਤੇ ਪਰੇਸ਼ਾਨ ਸੀ। ਉਸਨੇ ਆਪਣੇ ਪਤੀ ਤੇ ਉਸਦੇ ਦੋਸਤ ਨੂੰ ਯਾਦ ਕੀਤਾ, ਪਰ ਉਸਦੀ ਮਦਦ ਕਰਨ ਉੱਥੇ ਕੋਈ ਨਾ ਆ ਸਕਿਆ। ਜਦ ਰਾਜਾ ਨੂੰ ਇਹ ਸੂਚਨਾ ਮਿਲੀ ਕਿ ਉਹ ਬੁੱਢੀ ਔਰਤ ਰਾਜਕੁਮਾਰੀ ਨੂੰ ਲੈ ਕੇ ਆਈ ਹੈ, ਤਾਂ ਉਸਨੇ ਉਸੇ ਵੇਲੇ ਆਪਣੇ ਪਾਗਲ ਪੁੱਤ ਨੂੰ ਇਹ ਸਮਾਚਾਰ ਸੁਣਾਇਆ। ਪਾਗਲ ਰਾਜਕੁਮਾਰ ਨੇ ਜਦੋਂ ਇਹ ਪਤਾ ਲੱਗਿਆ ਕਿ ਉਹ ਸੋਹਣੀ ਰਾਜਕੁਮਾਰੀ ਹੁਣ ਮਹਿਲ ਵਿੱਚ ਆ ਗਈ ਹੈ, ਤਾਂ ਉਸਦਾ ਪਾਗਲਪਨ ਥੋੜ੍ਹੇ ਸਮੇਂ 'ਚ ਹੀ ਦੂਰ ਹੋ ਗਿਆ। ਰਾਜਾ ਨੇ ਰਾਜਕੁਮਾਰੀ ਨੂੰ ਕਿਹਾ, ਧੀਏ, ਤੇਰੇ ਰੂਪ ਨੇ ਮੇਰੇ ਪੁੱਤ ਨੂੰ ਪਾਗਲ ਕਰ ਦਿੱਤਾ ਹੈ। ਹੁਣ ਤੈਨੂੰ ਉਸ ਨਾਲ ਵਿਆਹ ਕਰਨਾ ਹੋਵੇਗਾ, ਤਾਂ ਹੀ ਉਹ ਪੂਰੀ ਤਰ੍ਹਾਂ ਠੀਕ ਹੋ ਸਕਦਾ ਹੈ। ਰਾਜਕੁਮਾਰੀ ਨੇ ਸੋਚਿਆ ਕਿ ਇਹ ਤਾਂ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਤੇ ਉਸ ਨੂੰ ਇਸ ਵਿਆਹ ਤੋਂ ਬਚਣ ਲਈ ਕੁਝ ਸਮਾਂ ਚਾਹੀਦਾ ਹੈ। ਉਸਨੇ ਰਾਜਾ ਨੂੰ ਬੇਨਤੀ ਕੀਤੀ ਕਿ ਮਹਾਰਾਜ, ਮੈਂ ਇਸ ਤੋਂ ਵਿਚਾਰ ਕਰਨ ਲਈ 2 ਸਾਲ ਤੱਕ ਤਪੱਸਿਆ ਕਰਨਾ ਚਾਹੁੰਦੀ ਹਾਂ। ਇਸ ਤੋਂ ਬਾਅਦ ਮੈਂ ਫੈਸਲਾ ਕਰ ਸਕਾਂਗੀ ਕਿ ਮੈਂ ਤੁਹਾਡੇ ਪੁੱਤ ਨਾਲ ਵਿਆਹ ਕਰ ਸਕਦੀ ਹਾਂ ਜਾਂ ਨਹੀਂ। ਰਾਜਾ, ਜੋ ਆਪਣੇ ਪੁੱਤ ਦੇ ਠੀਕ ਹੋਣ ਲਈ ਕਿਸੇ ਵੀ ਸ਼ਰਤ ਨੂੰ ਮੰਨਣ ਲਈ ਤਿਆਰ ਸੀ, ਉਸਨੇ ਰਾਜਕੁਮਾਰੀ ਦੀ ਗੱਲ ਮੰਨ ਲਈ। ਉਸਨੇ ਉਸਨੂੰ 2 ਸਾਲ ਤੱਕ ਤਪੱਸਿਆ ਕਰਨ ਦਾ ਸਮਾਂ ਦੇ ਦਿੱਤਾ। ਰਾਜਕੁਮਾਰੀ ਨੇ ਇਹ ਜਾਣਦੇ ਹੋਏ ਸਮਾਂ ਮੰਗਿਆ ਸੀ ਕਿ ਉਸਦੇ ਪਤੀ ਤੇ ਮੰਤਰੀ ਦਾ ਪੁੱਤ ਉਸਨੂੰ ਲੱਭਦੇ ਹੋਏ ਇੱਥੇ ਇੱਕ ਦਿਨ ਜ਼ਰੂਰ ਆਉਣਗੇ। ਇੱਧਰ ਰਾਜਕੁਮਾਰ ਆਪਣੀ ਪਤਨੀ ਨੂੰ ਲੱਭਣ ਲਈ ਦਿਨ ਰਾਤ ਇੱਕ ਕਰ ਰਿਹਾ ਸੀ। ਰਾਜਕੁਮਾਰ ਦੇ ਦੋਸਤ ਨੇ ਠਾਣ ਲਿਆ ਕਿ ਉਹ ਆਪਣੇ ਦੋਸਤ ਦੀ ਪਤਨੀ ਨੂੰ ਲੱਭ ਕੇ ਰਹੇਗਾ। ਕਈ ਦਿਨ ਬੀਤ ਗਏ, ਪਰ ਉਹਨਾਂ ਨੂੰ ਰਾਜਕੁਮਾਰੀ ਦਾ ਕੋਈ ਵੀ ਪਤਾ ਨਾ ਲੱਗਿਆ। ਇੱਕ ਦਿਨ ਮੰਤਰੀ ਦਾ ਬੇਟਾ ਉਸੇ ਰਾਜ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਰਾਜਕੁਮਾਰੀ ਬੰਦੀ ਸੀ। ਉਸਨੇ ਉੱਥੇ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਕਿ ਉਹਨਾਂ ਨੇ ਕਿਸੇ ਨਵੀਂ ਔਰਤ ਨੂੰ ਮਹਿਲ ਵਿੱਚ ਦੇਖਿਆ ਹੈ। ਇੱਕ ਨਗਰ ਦੇ ਰਹਿਣ ਵਾਲੇ ਨੇ ਮੰਤਰੀ ਕੁਮਾਰ ਨੂੰ ਦੱਸਿਆ ਕਿ ਇੱਕ ਬੁੱਢੀ ਔਰਤ ਇੱਕ ਰਾਜਕੁਮਾਰੀ ਨੂੰ ਲੈ ਕੇ ਇੱਥੇ ਆਈ ਹੈ ਤੇ ਹੁਣ ਰਾਜਕੁਮਾਰੀ 2 ਸਾਲ ਦੀ ਤਪੱਸਿਆ ਵਿੱਚ ਲੀਨ ਹੈ। ਕਿਹਾ ਜਾਂਦਾ ਹੈ ਕਿ ਇੱਥੋਂ ਦੇ ਰਾਜਾ ਦਾ ਪੁੱਤ ਉਸੇ ਸੁੰਦਰੀ ਦੇ ਰੂਪ ਨਾਲ ਪ੍ਰਭਾਵਿਤ ਹੋ ਕੇ ਪਾਗਲ ਹੋਇਆ ਹੈ।
ਤੇ ਰਾਜਕੁਮਾਰ ਦੀ ਵਜ੍ਹਾ ਨਾਲ ਹੀ ਉਸ ਨੂੰ ਇੱਥੇ ਲਿਆਂਦਾ ਗਿਆ ਹੈ। ਮੰਤਰੀ ਰਾਜਕੁਮਾਰ ਨੇ ਉਸੇ ਵੇਲੇ ਸਮਝ ਲਿਆ ਕਿ ਇਹ ਉਹੀ ਰਾਜਕੁਮਾਰੀ ਹੈ ਜਿਸ ਨੂੰ ਉਹ ਲੱਭ ਰਿਹਾ ਹੈ। ਹੁਣ ਉਸਨੇ ਕਿਸੇ ਵੀ ਤਰ੍ਹਾਂ ਰਾਜਕੁਮਾਰੀ ਨੂੰ ਬਚਾਉਣਾ ਸੀ। ਮੰਤਰੀ ਕੁਮਾਰ ਨੇ ਯੋਜਨਾ ਬਣਾਈ ਤੇ ਉਸਨੇ ਬੁੱਢੀ ਦੇ ਪਾਗਲ ਮੁੰਡੇ ਦਾ ਰੂਪ ਧਾਰਨ ਕਰ ਲਿਆ ਤੇ ਮਹਿਲ ਵਿੱਚ ਚਲਾ ਗਿਆ। ਉਹ ਜਾਣਦਾ ਸੀ ਕਿ ਬੁੱਢੀ ਦਾ ਬੇਟਾ ਕਦੇ-ਕਦੇ ਆਉਂਦਾ ਹੈ ਤੇ ਬੁੱਢੀ ਉਸਨੂੰ ਠੀਕ ਤਰ੍ਹਾਂ ਪਹਿਚਾਣਦੀ ਵੀ ਨਹੀਂ ਹੈ। ਇਸ ਲਈ ਮੰਤਰੀ ਕੁਮਾਰ ਨੇ ਪਾਗਲ ਬਣਨ ਦਾ ਨਾਟਕ ਕੀਤਾ ਤੇ ਬੁੱਢੀ ਦੇ ਬੇਟੇ ਦੇ ਰੂਪ ਵਿੱਚ ਮਹਿਲ 'ਚ ਦਾਖਲ ਹੋਇਆ। ਬੁੱਢੀ ਨੇ ਮੰਤਰੀ ਕੁਮਾਰ ਨੂੰ ਆਪਣਾ ਬੇਟਾ ਸਮਝ ਕੇ ਖੂਬ ਪਿਆਰ ਕੀਤਾ ਤੇ ਉਸਨੂੰ ਦੱਸਿਆ ਕਿ ਰਾਜਾ ਉਸਦਾ ਵਿਆਹ ਆਪਣੀ ਧੀ ਨਾਲ ਕਰਨ ਵਾਲਾ ਹੈ ਤੇ ਉਹ ਰਾਜਾ ਬਣੇਗਾ। ਮੰਤਰੀ ਕੁਮਾਰ ਨੇ ਬੁੱਢੀ ਨਾਲ ਪਾਗਲਪਨ ਦਾ ਨਾਟਕ ਕਰਦੇ ਹੋਏ ਉਸਦੇ ਵਿਸ਼ਵਾਸ ਨੂੰ ਜਿੱਤ ਲਿਆ। ਮੰਤਰੀ ਕੁਮਾਰ ਨੂੰ ਮਹਿਲ 'ਚ ਘੁੰਮਣ ਫਿਰਨ ਦੀ ਪੂਰੀ ਛੂਟ ਸੀ, ਕਿਉਂਕਿ ਸਾਰੇ ਉਸਨੂੰ ਰਾਜਾ ਦਾ ਹੋਣ ਵਾਲਾ ਜਵਾਈ ਸਮਝਦੇ ਸੀ। ਉਹ ਹੌਲੀ-ਹੌਲੀ ਮਹਿਲ ਦੇ ਹਰ ਕੋਨੇ 'ਚ ਘੁੰਮਦਾ ਰਹਿੰਦਾ ਸੀ, ਪਰ ਉਸਦੀ ਅਸਲੀ ਯੋਜਨਾ ਤਾਂ ਉਸ ਰਾਜਕੁਮਾਰੀ ਤੱਕ ਪਹੁੰਚਣਾ ਸੀ। ਇੱਕ ਰਾਤ ਜਦੋਂ ਮਹਿਲ ਦੇ ਸਾਰੇ ਲੋਕ ਸੋ ਰਹੇ ਸੀ ਤਾਂ ਮੰਤਰੀ ਕੁਮਾਰ ਚੁੱਪਚਾਪ ਰਾਜਕੁਮਾਰੀ ਦੀ ਤਪੱਸਿਆ ਵਾਲੀ ਜਗ੍ਹਾ ਤੇ ਪਹੁੰਚ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਨੂੰ ਦੱਸਦਾ ਹੈ ਕਿ ਉਹ ਮੰਤਰੀ ਕੁਮਾਰ ਹੈ ਤੇ ਉਹ ਬੁੱਢੀ ਔਰਤ ਦੇ ਪਾਗਲ ਪੁੱਤ ਦੇ ਰੂਪ ਵਿੱਚ ਤੇਰੇ ਕੋਲ ਆਇਆ ਹੈ। ਹੁਣ ਤੈਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਮੈਂ ਤੈਨੂੰ ਇੱਥੋਂ ਕੱਢਣ ਦਾ ਪ੍ਰਬੰਧ ਕਰਦਾ ਹਾਂ। ਰਾਜਕੁਮਾਰੀ ਨੇ ਮੰਤਰੀ ਕੁਮਾਰ ਨੂੰ ਪਹਿਚਾਣ ਲਿਆ। ਉਹ ਬੜੀ ਖੁਸ਼ ਹੋਈ ਤੇ ਉਸਨੇ ਕਿਹਾ ਕਿ ਮੈਂ ਤੇਰੇ ਆਉਣ ਦਾ ਕਈ ਦਿਨਾਂ ਤੋਂ ਇੰਤਜ਼ਾਰ ਕਰ ਰਹੀ ਸੀ। ਮੈਨੂੰ ਪੂਰਾ ਭਰੋਸਾ ਸੀ ਕਿ ਤੂੰ ਤੇ ਮੇਰਾ ਪਤੀ ਮੈਨੂੰ ਲੱਭਣ ਜ਼ਰੂਰ ਆਉਂਗੇ। ਹੁਣ ਮੈਨੂੰ ਕੋਈ ਚਿੰਤਾ ਨਹੀਂ ਹੈ। ਇਸ ਤਰ੍ਹਾਂ ਉਹ ਰਾਜਕੁਮਾਰੀ ਨੂੰ ਲੈ ਕੇ ਉਸ ਮਹਿਲ ਚੋਂ ਨਿਕਲ ਜਾਂਦਾ ਹੈ ਤੇ ਜੰਗਲ ਵੱਲ ਭੱਜਣ ਲੱਗਦੇ ਹਨ। ਉਹ ਜਾਣਦਾ ਸੀ ਕਿ ਉਹਨਾਂ ਨੂੰ ਜਲਦ ਤੋਂ ਜਲਦ ਇਸ ਰਾਜ ਦੀ ਸੀਮਾ ਨੂੰ ਪਾਰ ਕਰਨਾ ਚਾਹੀਦਾ ਹੈ ਤਾਂ ਜੋ ਰਾਜਾ ਦੇ ਸਿਪਾਹੀ ਉਸ ਦਾ ਪਿੱਛਾ ਨਾ ਕਰ ਸਕਣ। ਜੰਗਲ ਸੰਘਣਾ ਤੇ ਲੰਬਾ ਸੀ, ਪਰ ਮੰਤਰੀ ਕੁਮਾਰ ਤੇ ਰਾਜਕੁਮਾਰੀ ਦੇ ਹੌਸਲੇ ਬੁਲੰਦ ਸੀ। ਉਹਨਾਂ ਨੇ ਬਿਨਾਂ ਰੁਕੇ ਯਾਤਰਾ ਜਾਰੀ ਰੱਖੀ, ਕਿਉਂਕਿ ਉਹ ਜਾਣਦੇ ਸੀ ਕਿ ਇੱਕ ਵਾਰ ਸੀਮਾ ਪਾਰ ਕਰਨ ਤੋਂ ਬਾਅਦ ਉਹ ਸੁਰੱਖਿਅਤ ਹੋ ਜਾਣਗੇ। ਰਸਤੇ 'ਚ ਮੰਤਰੀ ਕੁਮਾਰ ਨੇ ਰਾਜਕੁਮਾਰੀ ਨੂੰ ਹੌਸਲਾ ਦਿੰਦੇ ਹੋਏ ਕਿਹਾ, ਅਸੀਂ ਜਲਦੀ ਹੀ ਸੁਰੱਖਿਅਤ ਸਥਾਨ ਤੇ ਪਹੁੰਚ ਜਾਵਾਂਗੇ। ਹੁਣ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਰਾਜਕੁਮਾਰ ਬੇਸਬਰੀ ਨਾਲ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ ਤੇ ਜਦੋਂ ਅਸੀਂ ਉੱਥੇ ਪਹੁੰਚਾਂਗੇ ਤਾਂ ਸਭ ਕੁਝ ਠੀਕ ਹੋ ਜਾਵੇਗਾ। ਰਾਜਕੁਮਾਰੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਬਚਾਈ ਹੈ। ਤੁਹਾਡੀ ਨਿਸ਼ਠਾ ਤੇ ਹਿੰਮਤ ਦੇ ਬਿਨਾਂ ਮੈਂ ਕਦੇ ਇਸ ਮੁਸ਼ਕਲ ਤੋਂ ਬਾਹਰ ਨਹੀਂ ਨਿਕਲ ਸਕਦੀ ਸੀ। ਮੈਨੂੰ ਪੂਰਾ ਭਰੋਸਾ ਹੈ ਕਿ ਭਗਵਾਨ ਸਾਡੇ ਨਾਲ ਹੈ।
ਦੋਸਤੋ, ਇਸ ਦੌਰਾਨ ਮਹਿਲ ਵਿੱਚ ਖਬਰ ਫੈਲ ਗਈ ਕਿ ਰਾਜਕੁਮਾਰੀ ਗਾਇਬ ਹੋ ਗਈ ਹੈ। ਰਾਜਾ ਨੇ ਜਦੋਂ ਇਹ ਸੁਣਿਆ ਤਾਂ ਉਹ ਬਹੁਤ ਗੁੱਸੇ ਵਿੱਚ ਆ ਗਿਆ ਤੇ ਬਹੁਤ ਚਿੰਤਾ ਕਰਨ ਲੱਗਿਆ। ਉਸਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਕਿ ਉਹ ਪੂਰੇ ਜੰਗਲ ਵਿੱਚ ਲੱਭਣ, ਰਾਜਕੁਮਾਰੀ ਨੂੰ ਵਾਪਸ ਲੈ ਕੇ ਆਉਣ। ਰਾਜ ਦੇ ਸਿਪਾਹੀ ਜੰਗਲ ਵੱਲ ਬਹੁਤ ਵੱਡੀ ਸੰਖਿਆ ਵੱਲ ਉਸ ਨੂੰ ਲੱਭਣ ਲਈ ਚਲੇ ਗਏ, ਪਰ ਮੰਤਰੀ ਕੁਮਾਰ ਤੇ ਰਾਜਕੁਮਾਰੀ ਪਹਿਲਾਂ ਹੀ ਕਾਫੀ ਦੂਰ ਨਿਕਲ ਚੁੱਕੇ ਸੀ। ਇੱਧਰ ਭਗਵਾਨ ਸ਼ਿਵ ਮਾਤਾ ਪਾਰਵਤੀ ਨੂੰ ਕਹਿੰਦੇ ਹਨ, ਦੇਵੀ, ਉਧਰ ਸਿਪਾਹੀਆਂ ਨੇ ਜੰਗਲ ਦੇ ਕਈ ਹਿੱਸਿਆਂ ਵਿੱਚ ਖੋਜਬੀਨ ਸ਼ੁਰੂ ਕਰ ਦਿੱਤੀ, ਪਰ ਉਹਨਾਂ ਨੂੰ ਕੋਈ ਵੀ ਸੁਰਾਗ ਨਾ ਮਿਲਿਆ। ਮੰਤਰੀ ਕੁਮਾਰ ਨੇ ਆਪਣੀ ਬੁੱਧੀ ਤੇ ਹਿੰਮਤ ਦਾ ਨਮੂਨਾ ਦਿੰਦੇ ਹੋਏ ਰਾਜਕੁਮਾਰੀ ਨੂੰ ਉੱਥੋਂ ਕੱਢ ਲਿਆ ਸੀ, ਜਿਸ ਨਾਲ ਉਹ ਸਮਾਂ ਰਹਿੰਦੇ ਜੰਗਲ ਪਾਰ ਕਰ ਚੁੱਕੇ ਸੀ। ਸਿਪਾਹੀਆਂ ਦੀ ਖੋਜ ਨਾਕਾਮਯਾਬ ਰਹੀ ਤੇ ਆਖਰਕਾਰ ਉਹ ਖਾਲੀ ਹੱਥ ਮਹਿਲ ਵਾਪਸ ਆ ਗਏ। ਰਾਜਾ ਨੂੰ ਇਹ ਸੁਣ ਕੇ ਬੜਾ ਦੁੱਖ ਹੋਇਆ, ਪਰ ਉਹ ਕੁਝ ਵੀ ਨਾ ਕਰ ਸਕਿਆ। ਮੰਤਰੀ ਕੁਮਾਰ ਤੇ ਰਾਜਕੁਮਾਰੀ ਨੇ ਆਪਣੀ ਯਾਤਰਾ ਜਾਰੀ ਰੱਖੀ। ਫਿਰ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਰਾਜਕੁਮਾਰ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਜਿਵੇਂ ਹੀ ਰਾਜਕੁਮਾਰ ਨੇ ਆਪਣੀ ਪਤਨੀ ਨੂੰ ਸੁਰੱਖਿਅਤ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਨਿਕਲ ਗਏ। ਉਸਨੇ ਉਸੇ ਵੇਲੇ ਮੰਤਰੀ ਕੁਮਾਰ ਨੂੰ ਗਲੇ ਲਾਇਆ ਤੇ ਕਿਹਾ, ਤੇਰੀ ਦੋਸਤੀ ਤੇ ਨਿਸ਼ਠਾ ਨੇ ਸਾਡੀ ਜ਼ਿੰਦਗੀ ਨੂੰ ਬਚਾਇਆ ਹੈ। ਤੂੰ ਜੋ ਹਿੰਮਤ ਤੇ ਚਲਾਕੀ ਦਿਖਾਈ ਹੈ, ਉਸ ਦੇ ਲਈ ਮੈਂ ਤੇਰਾ ਹਮੇਸ਼ਾ ਕਰਜ਼ਦਾਰ ਰਹਾਂਗਾ। ਰਾਜਕੁਮਾਰੀ ਨੇ ਵੀ ਭਾਵੁਕ ਹੋ ਕੇ ਕਿਹਾ, ਤੁਸੀਂ ਦੋਨੋਂ ਮੇਰੇ ਲਈ ਦੇਵਤਾ ਦੇ ਸਮਾਨ ਹੋ। ਤੁਸੀਂ ਮੇਰੀ ਜ਼ਿੰਦਗੀ ਦੇ ਸਭ ਤੋਂ ਔਖੇ ਹਾਲਾਤਾਂ ਵਿੱਚ ਮਦਦ ਕੀਤੀ ਸੀ। ਮੈਂ ਇਸ ਉਪਕਾਰ ਨੂੰ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ। ਹੁਣ ਜਦੋਂ ਰਾਜਕੁਮਾਰ, ਰਾਜਕੁਮਾਰੀ ਤੇ ਮੰਤਰੀ ਦਾ ਪੁੱਤ ਇੱਕ ਵਾਰ ਫਿਰ ਤੋਂ ਇਕੱਠੇ ਹੋ ਗਏ ਤਾਂ ਉਹਨਾਂ ਦੀ ਜ਼ਿੰਦਗੀ ਦੀਆਂ ਖੁਸ਼ੀਆਂ ਵਾਪਸ ਆ ਗਈਆਂ। ਉਹਨਾਂ ਨੇ ਇੱਕ ਦੂਜੇ ਦਾ ਸਾਥ ਦੇਣ ਦਾ ਵਾਅਦਾ ਕੀਤਾ, ਉਹ ਕਦੇ ਵੀ ਇੱਕ ਦੂਜੇ ਦਾ ਸਾਥ ਨਹੀਂ ਛੱਡਣਗੇ, ਚਾਹੇ ਕਿਹੋ ਜਿਹੀ ਵੀ ਮੁਸ਼ਕਲ ਕਿਉਂ ਨਾ ਹੋਵੇ। ਰਾਜਕੁਮਾਰ, ਰਾਜਕੁਮਾਰੀ ਤੇ ਮੰਤਰੀ ਕੁਮਾਰ ਨੇ ਫੈਸਲਾ ਲਿੱਤਾ ਕਿ ਹੁਣ ਉਹਨਾਂ ਨੂੰ ਆਪਣੇ ਰਾਜ ਵਿੱਚ ਵਾਪਸ ਜਾਣਾ ਚਾਹੀਦਾ ਹੈ ਤੇ ਖੁਸ਼ੀ-ਖੁਸ਼ੀ ਯਾਤਰਾ ਕਰਨ ਲੱਗੇ ਤੇ ਆਪਣੇ ਰਾਜ ਦੀ ਸੀਮਾ ਤੇ ਪਹੁੰਚ ਕੇ ਜਦ ਉਹ ਆਪਣੇ ਰਾਜ ਦੀ ਰਾਜਧਾਨੀ ਪਹੁੰਚੇ ਤਾਂ ਰਾਜਾ ਤੇ ਮੰਤਰੀ, ਜੋ ਲੰਮੇ ਸਮੇਂ ਤੋਂ ਆਪਣੇ ਪੁੱਤ ਤੇ ਬਹੂ ਦਾ ਇੰਤਜ਼ਾਰ ਕਰ ਰਹੇ ਸੀ, ਉਹ ਬਹੁਤ ਖੁਸ਼ ਹੋਏ। ਉਹਨਾਂ ਨੂੰ ਆਪਣੇ ਪੁੱਤਾਂ ਨੂੰ ਦੇਖ ਕੇ ਰਾਹਤ ਮਹਿਸੂਸ ਹੋਈ ਤੇ ਪੂਰੇ ਰਾਜ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ।
ਰਾਜਾ ਨੇ ਆਪਣੇ ਪੁੱਤ ਤੇ ਮੰਤਰੀ ਕੁਮਾਰ ਦਾ ਸਵਾਗਤ ਕਰਨ ਲਈ ਇੱਕ ਬਹੁਤ ਵੱਡਾ ਸਮਾਰੋਹ ਕੀਤਾ। ਪੂਰੇ ਰਾਜ ਵਿੱਚ ਢੋਲ ਨਗਾੜੇ ਵਜਾਏ ਗਏ। ਰਾਜਾ ਨੇ ਮੰਤਰੀ ਦੇ ਬੇਟੇ ਦੀ ਹਿੰਮਤ ਕਰਕੇ ਉਸ ਨੂੰ ਅੱਧਾ ਰਾਜ ਸੌਂਪ ਦਿੱਤਾ। ਮੰਤਰੀ ਕੁਮਾਰ ਨੇ ਰਾਜਾ ਦਾ ਇਹ ਤੋਹਫ਼ਾ ਸਵੀਕਾਰ ਕਰਦੇ ਹੋਏ ਕਿਹਾ ਕਿ ਮਹਾਰਾਜ, ਮੈਂ ਜੋ ਕੁਝ ਵੀ ਕੀਤਾ ਉਹ ਆਪਣੇ ਦੋਸਤ ਦੇ ਪ੍ਰਤੀ ਮੇਰੀ ਨਿਸ਼ਠਾ ਦਾ ਪ੍ਰਤੀਕ ਹੈ। ਮੈਂ ਹਮੇਸ਼ਾ ਇਹ ਮੰਨਦਾ ਹਾਂ ਕਿ ਸੱਚੇ ਦੋਸਤ ਉਹੀ ਹੁੰਦੇ ਹਨ ਜੋ ਔਖੇ ਵੇਲੇ ਇੱਕ ਦੂਜੇ ਦੀ ਮਦਦ ਕਰਦੇ ਹਨ। ਉੱਧਰ ਰਾਤ ਦੇ ਸਮੇਂ ਜਦੋਂ ਸਾਰੇ ਖੁਸ਼ੀਆਂ ਵਿੱਚ ਡੁੱਬੇ ਹੋਏ ਸੀ ਤਾਂ ਰਾਜਕੁਮਾਰੀ ਨੇ ਇੱਕ ਸੁਪਨਾ ਦੇਖਿਆ। ਸੁਪਨੇ 'ਚ ਦੇਵੀ ਲਕਸ਼ਮੀ ਖੁਦ ਪ੍ਰਗਟ ਹੋਈ ਤੇ ਉਹਨਾਂ ਨੇ ਰਾਜਕੁਮਾਰੀ ਨੂੰ ਕਿਹਾ, ਧੀਏ, ਤੇਰੀ ਜ਼ਿੰਦਗੀ 'ਚ ਦੁੱਖ ਤੇ ਮੁਸ਼ਕਲਾਂ ਦਾ ਕਾਰਨ ਉਹ ਕਾਲੀ ਬਿੰਦੀ ਸੀ ਜਿਸ ਨੂੰ ਤੂੰ ਆਪਣੇ ਮੱਥੇ ਤੇ ਲਗਾਇਆ ਸੀ। ਕਾਲੀ ਬਿੰਦੀ ਨੂੰ ਸ਼ਾਸਤਰਾਂ ਵਿੱਚ ਅਸ਼ੁਭ ਮੰਨਿਆ ਗਿਆ ਹੈ। ਇਹ ਦੁੱਖ ਤੇ ਮੁਸ਼ਕਲਾਂ ਦਾ ਪ੍ਰਤੀਕ ਹੈ। ਜਦ ਤੂੰ ਇਸ ਨੂੰ ਲਗਾਵੇਂਗੀ, ਉਦੋਂ ਤੋਂ ਤੇਰੀ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਲਕਸ਼ਮੀ ਜੀ ਨੇ ਅੱਗੇ ਕਿਹਾ, ਤੇਰੀ ਕਾਲੀ ਬਿੰਦੀ ਕਰਕੇ ਉਹ ਸ਼ਿਕਾਰੀ ਰਾਜਕੁਮਾਰ ਪਾਗਲ ਹੋ ਗਿਆ ਤੇ ਤੈਨੂੰ ਮਹਿਲ ਵਿੱਚ ਉਸਨੇ ਬੰਦੀ ਬਣਾ ਲਿਆ। ਪਰ ਤੇਰੀ 2 ਸਾਲ ਦੀ ਤਪੱਸਿਆ ਤੇ ਭਗਵਾਨ ਪ੍ਰਤੀ ਤੇਰੀ ਆਸਥਾ ਨੇ ਤੈਨੂੰ ਮੁਸ਼ਕਲਾਂ ਤੋਂ ਕੱਢ ਲਿਆ। ਮੈਂ ਤੇਰੀ ਤਪੱਸਿਆ ਤੋਂ ਖੁਸ਼ ਹੋ ਕੇ ਤੇਰੇ ਮੱਥੇ ਦੀ ਕਾਲੀ ਬਿੰਦੀ ਨੂੰ ਹਟਾ ਦਿੱਤਾ ਤੇ ਉਸ ਦੀ ਜਗ੍ਹਾ ਤੇ ਲਾਲ ਬਿੰਦੀ ਲਗਾ ਦਿੱਤੀ ਹੈ। ਇਹ ਲਾਲ ਬਿੰਦੀ ਸੁਭਾਗ ਤੇ ਸੁਹਾਗ ਦੀ ਨਿਸ਼ਾਨੀ ਹੈ। ਇਸ ਨੂੰ ਲਗਾਉਣ ਨਾਲ ਤੇਰੀ ਜ਼ਿੰਦਗੀ ਵਿੱਚ ਫਿਰ ਤੋਂ ਸੁੱਖ ਤੇ ਖੁਸ਼ਹਾਲੀ ਭਰ ਜਾਵੇਗੀ। ਲਕਸ਼ਮੀ ਜੀ ਨੇ ਆਸ਼ੀਰਵਾਦ ਨਾਲ ਰਾਜਕੁਮਾਰੀ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਸਵੇਰਾ ਹੁੰਦਾ ਹੈ। ਉਸਨੇ ਆਪਣੀ ਗਲਤੀ ਤੋਂ ਸਿੱਖ ਲਿਆ ਤੇ ਹੁਣ ਉਹ ਆਪਣੇ ਹਰ ਕੰਮ ਤੇ ਵਿਵਹਾਰ ਤੋਂ ਚੌਕਸ ਰਹਿੰਦੀ ਹੈ। ਉਸਨੇ ਫੈਸਲਾ ਲਿਆ ਕਿ ਉਹ ਆਪਣੀ ਜ਼ਿੰਦਗੀ 'ਚ ਕਦੇ ਵੀ ਕਿਸੇ ਅਸ਼ੁਭ ਚੀਜ਼ ਨੂੰ ਧਾਰਨ ਨਹੀਂ ਕਰੇਗੀ ਤੇ ਹਮੇਸ਼ਾ ਸ਼ੁਭ ਚੀਜ਼ਾਂ ਨੂੰ ਹੀ ਪਹਿਨੇਗੀ। ਹੁਣ ਰਾਜਕੁਮਾਰ ਤੇ ਰਾਜਕੁਮਾਰੀ ਤੇ ਮੰਤਰੀ ਕੁਮਾਰ ਦੀ ਜ਼ਿੰਦਗੀ ਫਿਰ ਤੋਂ ਆਮ ਤੇ ਖੁਸ਼ਹਾਲ ਹੋ ਜਾਂਦੀ ਹੈ। ਉਹਨਾਂ ਦੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਰਹਿੰਦੀ ਤੇ ਉਹ ਸਾਰੇ ਸੁਖੀ ਜੀਵਨ ਜੀਣ ਲੱਗਦੇ ਹਨ। ਇਸ ਤਰ੍ਹਾਂ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਨਾ ਸਿਰਫ ਸੋਹਣੇਪਨ ਤੇ ਸਗੋਂ ਅੰਦਰੂਨੀ ਨਿਸ਼ਠਾ, ਹਿੰਮਤ ਤੇ ਦੋਸਤੀ ਦਾ ਵੀ ਜ਼ਿੰਦਗੀ ਵਿੱਚ ਬਹੁਤ ਮਹੱਤਵ ਹੁੰਦਾ ਹੈ। ਨਾਲ ਹੀ ਸਾਨੂੰ ਆਪਣੀ ਜ਼ਿੰਦਗੀ ਵਿੱਚ ਸ਼ੁਭ ਕੱਪੜੇ ਤੇ ਸ਼ੁਭ ਗਹਿਣੇ ਹੀ ਧਾਰਨ ਕਰਨੇ ਚਾਹੀਦੇ ਹਨ, ਕਿਉਂਕਿ ਉਹਨਾਂ ਦਾ ਸਾਡੀ ਜ਼ਿੰਦਗੀ ਤੇ ਬਹੁਤ ਡੂੰਘਾ ਪ੍ਰਭਾਵ ਹੁੰਦਾ ਹੈ। ਕਾਲੀ ਬਿੰਦੀ ਦੀ ਘਟਨਾ ਨਾਲ ਇਹ ਸਪਸ਼ਟ ਹੁੰਦਾ ਹੈ ਕਿ ਕੁਝ ਪ੍ਰਤੀਕਾਤਮਕ ਚੀਜ਼ਾਂ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਇਸ ਲਈ ਹਮੇਸ਼ਾ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਅਸੀਂ ਕੀ ਪਾ ਰਹੇ ਹਾਂ। ਇਸ ਕਹਾਣੀ ਤੋਂ ਸਾਨੂੰ ਇੱਕ ਹੋਰ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਜਿੱਥੇ ਦੋਸਤੀ, ਪਿਆਰ ਤੇ ਹਿੰਮਤ ਦੀ ਜਿੱਤ ਹੁੰਦੀ ਹੈ ਤੇ ਜ਼ਿੰਦਗੀ 'ਚ ਸ਼ਾਂਤੀ ਤੇ ਖੁਸ਼ਹਾਲੀ ਦਾ ਵਾਸ ਹੁੰਦਾ ਹੈ। ਤਾਂ ਦੋਸਤੋ, ਇਸ ਕਹਾਣੀ ਦੇ ਵਿਸ਼ੇ 'ਚ ਤੁਹਾਡੇ ਕੀ ਵਿਚਾਰ ਹਨ? ਆਪਣੀ ਰਾਏ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।